ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਸਰਹੱਦੀ ਖੇਤਰ ਅੰਦਰ ਹਿੰਦ ਪਾਕ ਜੰਗ ਦੇ ਮਾਹੌਲ ਕਾਰਨ ਜਿੱਥੇ ਲੋਕਾਂ ਨੇ ਵੱਡੇ ਪੱਧਰ ਤੇ ਇੱਥੋਂ ਹਿਜਰਤ ਕੀਤੀ ਅਤੇ ਲੋਕਾਂ ਦੇ ਸਾਹ ਪੂਰੀ ਤਰ੍ਹਾਂ ਸੁੱਕੇ ਰਹੇ, ਉੱਥੇ ਜਿੱਥੇ ਜੰਗਬੰਦੀ ਦਾ ਮਾਹੌਲ ਹੋਣ ਕਾਰਨ ਮੁੜ ਪਿੰਡਾਂ 'ਚ ਚਹਿਲ ਪਹਿਲ ਹੋਣੀ ਸ਼ੁਰੂ ਹੋਈ, ਉੱਥੇ ਖੇਮਕਰਨ ਸ਼ਹਿਰ ਦੀ ਇੱਕ ਵਾਰਡ ਅੰਦਰ ਪੂਰੀ ਤਰ੍ਹਾਂ ਜੰਗ ਵਾਲਾ ਮਾਹੌਲ ਉਸ ਵੇਲੇ ਬਣਿਆ ਜਦੋਂ ਤੇਜ਼ ਧਾਰ ਹਥਿਆਰਾਂ ਨਾਲ ਕੁਝ ਵਿਅਕਤੀਆਂ ਨੇ ਦਾਖਲ ਹੋ ਕੇ ਇੱਕ ਘਰ 'ਚ ਪੂਰੀ ਤਰ੍ਹਾਂ ਭੰਨਤੋੜ ਕਰਦਿਆਂ ਬੰਦਿਆਂ ਨੂੰ ਬੱਕਰਿਆਂ ਦੀ ਤਰ੍ਹਾਂ ਵੱਢਿਆ। ਇਸ ਸੰਬੰਧੀ ਪਰਿਵਾਰਕ ਮੈਂਬਰ ਜਾਣਕਾਰੀ ਦਿੰਦੇ ਹੋਏ ਖੇਮਕਰਨ ਸ਼ਹਿਰ ਦੇ ਮੌਜੂਦਾ ਹਾਲਾਤਾਂ ਦੀ ਰਿਪੋਰਟ ਪੇਸ਼ ਹੈ। ਇਸ ਸੰਬੰਧੀ ਐਸਐਚਓ ਖੇਮਕਰਨ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਜਾਂਚ ਕਰਕੇ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਕਰ ਰਿਹਾ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਮਾੜਾ ਇੱਧਰ, ਮਾੜਾ ਪਾਸੇ।
ਘਰ ਦੇ ਕਿਹੜੇ?
ਆਹ ਆਵੇ।
ਇੱਕ ਮਿੰਟ ਵੀ।
ਕੁੜੀਆ, ਤੂੰ ਇੱਧਰ ਆ ਗਈ ਤੂੰ।
ਹਾਂ ਤੁਹਾਡੀ ਕੀ ਗੱਲ ਕੀ ਹੋਈ?
ਅੰਕਲ, ਗੱਲ ਕੋਈ ਨਹੀਂ। ਪਹਿਲੂ ਬੰਦਿਆਂ ਨੂੰ ਮਾਰ ਦਿੱਤਾ, ਤਿੰਨ ਤਿੰਨ ਹੀ ਬੰਦੇ ਨੇ ਸਾਡੇ, ਤਿੰਨਾਂ ਨੂੰ ਮਾਰਦਾ ਹੀ ਆਣੇ ਨਾ ਮਾਰ, ਉੱਤੇ ਲੰਮੇ ਪਈਆਂ ਵਾ। ਫਿਰ ਆਨੂੰ ਜਦੋਂ ਪ- ਮੇਰੀ ਚਾਚੀ ਏ, ਉਹਨੂੰ ਗੁੱਜੀ ਮਾਰ ਕੇ ਤੇ ਉਹਦੀਆਂ ਪਸਲੀਆਂ ਤੋੜਤੀਆਂ।
ਪਸਲੀਆਂ।
ਕੁੜੀਆਂ ਨੂੰ ਫੜਨੇ ਜਦੋਂ ਪਏ ਨਾ, ਕੁੜੀਆਂ ਦੀਆਂ ਆ ਕੰਧਾਂ ਟਪ- ਇੱਕ ਦੂਜੀ ਨੂੰ ਟਪਾ ਦਿੱਤੀਆਂ।
ਕੰਧਾਂ ਟਪਾ ਦਿੱਤੀਆਂ ਗੁੱਡੀਆਂ ਨੂੰ।
ਉਹਨਾਂ ਚਿਰ ਚ ਆ ਹਵੇਲੀ ਵਾਲੇ ਆ ਗਏ, ਫਿਰ ਉਹ ਭੱਜ ਗਏ ਨੇ।
ਭੱਜ ਗਏ ਨੇ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਅੱਠ ਨੌ ਵਜੇ ਦੀ ਗੱਲ
ਦਸ ਦੇ ਵਿੱਚ ਕਰ ਲੈ ਨੌ ਦਸ।
ਤੇ ਕਿੰਨੇ ਕੁ ਜਾਣੇ ਸੀ?
ਇਹ ਦਸ ਬਾਰਾਂ ਨੇ। ਆਵੇ ਰੋਟੀ ਵਾਲੀ ਖਾਣ ਦਾ।
ਤੇ ਕਿਹੜਾ ਕੀ ਨਾਂ ਕੀ ਉਹਨਾਂ ਦਾ?
ਉਹਨਾਂ
ਇੱਕ ਦਾ ਨਾਂ ਕੀ ਵੀਰਪਾਲ? ਰਾਣੂ, ਹੈਪੀ, ਭਗਵੰਤ, ਬਬਲੂ, ਇੱਕ ਝੋਜਰ, ਬਾਟੀ, ਇੱਕ ਸੰਨੀ, ਇੱਕ
ਹੈਪੀ। ਬਾਟੀ। ਸੰਨੀ।
ਤੇ ਨਹੀਂ ਤੇ ਕਾਦੀ ਲੜੇ, ਕਾਦੀ ਗੱਲੋਂ?
ਲੜੇ ਕੋਈ ਨਹੀਂ, ਸਾਡੀ ਕੋਈ ਨਹੀਂ ਭਾਜੀ।
ਨਹੀਂ, ਕਾਹਦੀ ਗੱਲੋਂ ਆ ਕੇ ਗੱਲ ਪਏ ਘਰ?
ਘਰ ਘਰ ਹੀ ਆ ਗਏ ਨੇ ਗਾਲ, ਸਾਡੇ ਕੋਈ ਨਹੀਂ ਮੇਲ ਨਾ ਗੱਲ ਹੀ, ਉਹ ਨਿਬੜ ਗਈ, ਵਿਆਹ ਕੀਤਾ ਗੁੱਡੀ ਦਾ।
ਬਰਾਤੀ ਇਹਨਾਂ ਕੁੱਟੇ ਨੇ ਬਰਾਤੀਆਂ
ਤੇ ਕੋਈ ਨਹੀਂ ਬਰਾਤੀਆਂ ਨਾਲ ਗੱਲ ਹੋਈ, ਉਹ ਚਲੇ ਗਏ ਨੇ ਵਸਾ ਕੇ ਸਾਨੂੰ ਘਰ ਹੀ ਆਣ ਕੇ ਮਾਰ ਗਏ।
ਅੱਛਾ, ਕੱਲ ਬਰਾਤ ਆਈ ਸੀ?
ਦੂਜੇ ਪਰਸੋਂ ਬਰਾਤ ਸੀ ਤੇ ਰਾਤੀ ਰਾਤੀ ਪੈ ਗਏ ਨੇ, ਰਾਤੀ ਵੱਢ ਟੁੱਕ ਕੇ ਚਲੇ ਗਏ।
ਪਰਸੋਂ ਬਰਾਤ ਆਈ।
ਜਿੰਦ ਦੇ ਪਿਉਣੇ ਭੱਜੀਆਂ ਫਿਰ ਪੰਜਾਂ ਮਿੰਟਾਂ ਦੇ ਵਿੱਚ ਹੀ ਚਲੇ ਗਏ।
ਪੰਜਾਂ ਮਿੰਟਾਂ 'ਚ ਹੀ ਚਲੇ ਗਏ।
ਤੇ ਬੰਦੇ ਕਿੱਥੇ ਦਾਖਲ ਕਰਾਏ ਹੁਣ?
ਬੰਦੇ ਹੁਣ ਦਾਖਲ ਪਤਾ ਨਹੀਂ ਪੱਟੀ ਹੋ ਕੇ ਤਰਨ ਤਾਰ, ਸਾਨੂੰ ਨਹੀਂ ਭਾਜੀ ਪਤਾ।
ਪੱਟੀ ਖਣੀ ਲਗਾਏ ਨੇ, ਇਹਨਾਂ ਨੀ ਸਾਨੂੰ ਨੀ ਦੱਸਦੇ ਹੈਗੇ।
ਰਾਤ ਦੇ ਹੀ ਲੈ ਗਏ ਨੇ।
ਤੇ ਥਾਣੇ ਦਰਖਾਸਤ ਦੇਤੀ ਆ?
ਹਾਂਜੀ, ਦਿੱਤੀ।
ਉਹ ਦਿੱਤੀ, ਅਸੀਂ ਰਾਤੀ ਵੀ ਗਏ ਆ।
ਸਮੈਕ ਨਾਲ ਰੱਜੇ ਸੀ, ਸਮੈਕ ਨਾਲ ਰੱਜੇ ਸੀ।
ਮਸਾਇਕ ਨਾਲ ਰੱਜੇ ਨੇ।
ਕੀ ਚਾਹੁੰਦੇ ਕੀ ਚਾਹੁੰਦੇ ਜੇ ਤੁਸੀਂ?
ਸਾਨੂੰ ਇਨਸਾਫ ਚਾਹੀਦਾ।
ਅਸੀਂ ਹੁਣ ਇਹੋ ਹੀ ਚਾਹੁੰਦੇ, ਸਾਨੂੰ ਇਨਸਾਫੀ ਕੋਈ ਚਾਹੀਦੀ ਏ, ਸਾਨੂੰ ਸਾਡਾ ਕੋਈ ਹੱਲ ਕਰੋ।
ਅੱਜ ਤੇ ਅੱਜ ਤੇ ਇਹਨਾਂ ਨਾਲ ਅੱਜ ਤਾਂ ਗੁੰਡਾਗਰਦੀ ਇਹਨਾਂ ਨਾਲ ਕੀਤੀ, ਭਲਕੇ ਸਾਡੇ ਨਾਲ ਕਰਨਗੇ।
ਮੇਰੇ ਵੀਰ ਨੂੰ ਪਾਣੀ ਨਹੀਂ ਦੇ ਲੰਘਦਾ। ਗੁੱਟ ਗੁੱਟ ਵਾੜ ਦਿੱਤੇ ਨੇ ਗੁੱਟ
ਅੱਛਾ, ਇਹਨਾਂ ਨਾਲ ਕਰਕੇ ਗੁੰਡਾਗਰਦੀ ਮੁੜ ਕੇ ਮੰਡੀ 'ਚ ਤੀਜੇ ਘਰ ਸਾਨੂੰ ਜਾ ਪੈਣੇ। ਅਸੀਂ ਮੋਹਤ ਵੀਰਾਂ ਦੇ ਘਰ ਜਾ ਕੇ ਲੰਮੇ ਪਏ ਆ ਤਿੰਨ ਜੀ।
ਮੋਲ ਵੇਰਾ ਰੂਪੇ ਘਰ।
ਤੇ ਜਿਹੜੇ ਪਿੰਡ ਦੇ ਦੂਰ ਦੇ ਭੈਣਾਂ ਭਰਾ ਆਉਂਦੇ ਨੇ, ਉਹਨਾਂ ਦੇ ਮਗਰ ਜਾਣਾ ਚਾਹੀਦਾ ਹੈ। ਉਹਨਾਂ ਦੇ ਮਗਰ ਅਸੀਂ ਉਹਨਾਂ ਨੂੰ ਸੱਟਾਂ ਲਾਈਆਂ ਨੇ, ਉਹ ਜਨਾਲੇ ਦਾਖਲ ਕਰਾਏ ਨੇ, ਉਹਨਾਂ ਨੂੰ ਇੱਟਾਂ ਮਾਰ ਮਾਰ ਕੇ ਉਹਨਾਂ ਦੇ ਏਡੇ ਏਡੇ ਕਾਂਗਰ ਸਿਰ ਤੇ ਖੋਲੇ ਨੇ, ਉਹ ਉੱਥੇ ਦਾਖਲ ਕਰਾਏ ਨੇ।
ਬਹੁਤ ਸਾਡੇ ਨਾਲ ਧੱਕਾ ਹੋਇਆ ਤੇ ਭਾਜੀ ਬਹੁਤ ਧੱਕਾ ਹੋਇਆ ਤੇ ਹਾਂ ਵੇਖੋ ਜੀ,
ਇੱਥੇ ਆਣ ਕੇ ਸਾਡੇ ਨਾਲ ਵਾਕਾ ਕਰਕੇ ਮੁੜ ਕੇ ਸਾਨੂੰ ਤੀਜੇ ਘਰ ਜਾ ਕੇ ਅਸੀਂ ਮੋਹਤ ਵੀਰਾਂ ਦੇ ਘਰ ਸੁੱਤੇ ਆ।
ਵੇਖ, ਜੁੱਲਿਆਂ ਨੂੰ ਅੱਗ ਲਾਈ ਏ, ਜੁੱਲਿਆਂ ਨੂੰ, ਰਜਾਈਆਂ ਨੂੰ ਅੱਗ ਲਾ ਦਿੱਤੀ ਏ।
ਸਾਨੂੰ ਹਿਸਾਬ ਚਾਹੀਦਾ ਹੈ। ਅਜਾਈਆਂ ਨੂੰ ਅੱਗ ਲਾ ਗਏ ਨੇ। ਸਾਡਾ ਬਹੁਤ ਵਾਕਾ ਇਹਨਾਂ ਬਹੁਤ ਸਾਡੇ ਸਾਡਾ ਜੰਗ ਲਾਉਣ ਵਾਲੀ ਗੱਲ ਇਹਨਾਂ ਕੀਤੀ ਸਾਡੇ ਨਾਲ।
ਬਹੁਤ ਵਾਕਾ ਕੀਤਾ ਏ, ਵਾਕਾ ਕੀਤਾ, ਮੋਟਰਸਾਈਕਲ ਤੋੜ ਦਿੱਤੇ ਨੇ। ਹਾਂ, ਇਹਦੇ ਨਾਲ ਜੰਗ ਲੱਗ ਜਾਂਦਾ ਉਹ ਚੰਗਾ ਸੀ।
ਉਹ ਚੰਗਾ
ਆ ਵੇਖੋ, ਵੇਖੋ ਇੱਟਾਂ ਰੋੜੇ।
ਸਾਡੀ ਹੁਣ ਸੁਣਾਈ ਚਾਹੀਦੀ ਏ। ਅੱਜ ਤੇ ਸਾਡੇ ਨਾਲ ਇਹ
ਖਲੋ ਜਾ,
ਬਾਪੂ,
ਹੋਈ, ਹੋਰ ਕਿਸੇ ਨਾਲ ਹੋਵੇ।
ਹੋਰ ਕਿਸੇ ਨਾਲ ਹੈਗੇ ਅੱਜ ਸਾਡੇ ਨਾਲ ਹੀ ਭੜਕੇ ਹੋ।
ਕੀ ਨਾਂ ਤੁਹਾਡਾ, ਕੀ ਨਾਮ ਆ?
ਮੇਰਾ ਨਾਮ ਹੀਰਾ।
ਕੀ ਗੱਲ ਕੀ ਹੋਈ ਆ?
ਗੱਲ ਕੋਈ ਵੀ ਨਹੀਂ ਦੱਸਿਆ ਵੀ ਬਹੁਤ ਗੇਟ ਹੋਣ ਗਿਆ ਮੈਂ ਤੇ ਉਹ ਵੇਖਿਆ ਨੀ ਉਹ ਸੰਤਾਂ ਤੁਰੀ ਤੇ ਮੈਂ ਭੱਜ ਕੇ ਬਹੁਤ ਜ਼ੋਰ ਨਾਲ ਮਾਰ ਕੇ ਤੇ ਮੈਂ ਉਧਰ ਭੱਜ ਨਗਰ ਪਾਸੇ ਚਲਾ ਗਿਆ।
ਅੱਛਾ। ਹੂੰ ਹੂੰ
ਉਹਨਾਂ ਫਿਰ ਹਰਮ ਵੜੀ ਕੇ ਗਏ ਸੀ ਇਹਨਾਂ ਨੂੰ।
ਤੇ ਕੀ ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਸੀ?
ਹਥਿਆਰ ਮੈਨੂੰ ਨਹੀਂ ਪਤਾ ਕਿਹੜੇ ਕਿਹੜੇ ਹਨ, ਦਾਤਰ ਹਨ, ਦਾਤਰ ਹਨ, ਛੋਟੇ ਹਨ, ਆਹ ਦਾਤਰ ਹਨ।
ਹੂੰ
ਮੈਂ ਮੈਂ ਉੱਠ ਚੜ ਗਿਆ, ਉਹ ਆਖਿਆ ਵੀ ਮੈਂ ਵੇਖਿਆ ਮੁੜ ਕੇ ਮੁੜ ਕੇ
ਗੁੱਡੀ, ਉਹਨਾਂ ਕੋਲ ਕਿਹੜੇ ਕਿਹੜੇ ਕੀ ਹੱਥ ਕਾਹਦੇ ਨਾਲ ਸੱਟਾਂ ਲਾਈਆਂ ਉਹਨਾਂ ਨੇ?
ਸੱਟਾਂ ਦਾਤਰ ਹੀ ਤੇ ਸੋਟੇ ਐਡੇ ਐਡੇ
ਦਾਤਰ ਹੀ, ਦਾਤਰ ਹੀ ਉਹਨਾਂ ਕੋਲ।
ਤੇ ਕਿੰਨੇ ਕੁ ਜਾਣੇ ਕਿੰਨੇ ਕੁ ਸੀ?
ਤੇ ਪਿਸਤੌਲ ਦਾ ਡਰਾਵਾ ਦਿੱਤਾ, ਪਿਸਤੌਲ ਹੀ ਇੱਕ ਕੋਲ, ਉਹਨੇ ਡਰਾਵਾ ਦਿੱਤਾ ਪਿਸਤੌਲ।
ਇੱਕ ਕੋਲ ਪਿਸਤੌਲ ਹੀ, ਉਹ ਭੱਜ ਗਿਆ ਹੀ ਵੇਖ ਕੇ।
ਉਹ ਆਂਦੇ ਹੁਣ ਮਾਰ ਹੀ ਦੇਣਾ ਹੈ ਤੇ ਪਰ ਕੁੜੀਆਂ ਉੱਤੇ ਲੰਮੇ ਪਏ ਗਈਆਂ,
ਜਾਂ ਬਾਰਾਂ ਤੇਰਾਂ ਜਣੇ ਸੀ।
ਕੁੜੀਆਂ ਨੂੰ ਵੀ ਕੁੜੀਆਂ ਨੂੰ ਵੀ ਸੱਟਾਂ ਲਾਈ?
ਕੁੜੀਆਂ ਨੂੰ ਮਾਰਿਆ, ਚਪੇੜਾਂ
ਮਾਰੀਆਂ ਨੇ
ਕੁੜੀਆਂ ਨੂੰ ਮਾਰਿਆ ਏ।
ਮਾਰੀਆਂ।
ਕੁੜੀਆਂ ਕੁੜੀਆਂ ਭਾਜੀ ਇਹ ਗੱਲ ਕਹਿੰਦੇ ਕਹਿੰਦੇ ਨਾ ਮਾਰ ਹੱਟ ਵੀਰਾਂ ਭਰਾਵਾਂ ਨੂੰ, ਤੇ ਇਹਨਾਂ ਨੂੰ ਚਪੇੜਾਂ ਮਾਰੀਆਂ ਨੇ।
ਨਾ ਮਾਰੋ ਵੀਰਾਂ ਨੂੰ, ਇਹਨਾਂ ਧੂ ਧੂ ਕੇ ਸੁੱਟਦੇ।
ਤੇ ਜਿਹੜੀ ਘਰ ਦੀ ਮੋਹਤ ਫਿਰੀ ਸੀ ਤੇ ਲੜਕੀ ਦੀ
ਤੇ ਜਿਹੜੀ ਘਰ ਦੀ ਉਹਨੂੰ ਤੇ ਧੂ ਕੇ ਵਾਲੋਂ
ਉਹਨੂੰ ਵਾਲੂ ਫੜ ਕੇ ਧੂਈ
ਲੜਕੀ
ਧੂਈ ਫਿਰੇ ਨੇ।
ਫਿਰੇ ਨੇ।
ਲੜਕੀ ਦੀ ਮੰਮੀ ਸੀ, ਉਹਨੂੰ ਧੂ ਕੇ ਸੜਕ ਤੇ ਲੈ ਗਏ ਨੇ।
ਆਵਾ ਚੂੜੀਆਂ ਦੇ ਟੁੱਟੀਆਂ ਪਈਆਂ ਨੇ ਭਾਜੀ, ਉਹਦੇ ਨਾਲ ਬਹੁਤ ਵਾਕਾ ਕੀਤਾ, ਬਹੁਤ ਗਾਂਹ ਵੀ ਅਤਰਾ ਹੋਏਗੀ ਭਾਜੀ।
ਉਹਨਾਂ ਨੂੰ ਉਹਦੇ ਨਾਲ ਬਹੁਤ ਵਾਕਾ ਉਹਨਾਂ ਕੀਤਾ। ਸਾਨੂੰ ਹਿਸਾਬ ਚਾਹੀਦਾ ਹੈ। ਸਾਡੇ ਨਾਲ ਗਾਂਹ ਵੀ ਤਾਂ ਕਿਸੇ ਨਾਲ ਹੋਏਗੀ, ਸਾਡੇ ਨਾਲ ਅੱਜ ਹੋਈ, ਭਲਕੇ ਹੋਰ ਕਿਸੇ ਨਾਲ ਹੋਏਗੀ।
ਹੋਰ ਕੇ ਆਨੇ ਕਿੱਧਰ
ਆ ਭਾਈ ਸਾਡੇ
ਸਾਨੂੰ ਇੱਟਾਂ
ਚਲੇ
ਤੇ ਦੋ ਵਾਰੀ ਹੋ
ਜਿੰਨੇ ਨੂੰ ਮਾਰਤਾ,
ਜਾਈਏ,
ਗਈ ਏ।
ਅਸੀਂ ਰਾਤੀ ਕੋਠੇ ਟੱਪ ਟੱਪ ਬਜੇ ਆ।
ਟੱਪ ਟੱਪ ਵਜੇ, ਸਾਡਾ ਨਹੀਂ ਕੋਈ ਹਾਲ।
ਇਹ ਗੁੰਡਾਗਰਦੀ ਬੰਦ ਕਰੋ ਵੀ। ਹੁਣ ਬਹੁਤ ਇਹਨਾਂ ਖਤਰਨਾਕ ਦੇ ਵਿੱਚ ਹੁਣ ਸੱਟਾਂ ਲਾਈਆਂ ਨੇ। ਸਾਡੇ ਬੰਦੇ ਕੋ ਨਹੀਂ ਜੇ ਸੱਟਾਂ ਲਾਉਣੀਆਂ ਹੀ ਸੱਟਾਂ ਸੁਣ, ਜੇ ਸੱਟਾਂ ਲਾਉਣੀਆਂ ਹੀ ਤੇ ਸਾਡੇ ਬੰਦਿਆਂ ਨੂੰ ਦੱਸ ਕੇ ਲਾਉਂਦੇ, ਸਾਡੇ ਵੀ ਬੰਦੇ ਫਿਰ ਵਾਧੂ ਸੀ।
ਸਾਡੇ ਬੰਦੇ ਇਹ ਮਸਾਇਕ ਵੇਚਦੇ, ਚਿੱਟਾ ਵੇਚਦੇ ਨੇ।
ਪਤਾ ਹੀ ਵੀ ਬੰਦੇ ਲਾ ਰੱਖਦੀਆਂ ਇੱਥੇ।
ਹੈਂ, ਸਾਡੇ ਨਾਲ ਇਹਨਾਂ ਨੇ ਪਿੱਛੋਂ ਦੀ ਹਿਸਾਬ ਨਾਲ ਗੁੰਡਾਗਰਦੀ ਕੀਤੀ ਹੈ।
ਛੇ ਜਾਣੇ ਘਰ ਦੇ।
ਮੂੰਹ ਬੰਨ ਕੇ ਆਏ ਨੇ, ਮੂੰਹ ਬੰਨ ਕੇ।
ਜ਼ਬਰਦਸਤੀ ਪਿੱਛੋਂ ਦੀ ਕੀਤੀ, ਜ਼ਬਰਦਸਤੀ।
ਹਾਂ ਹਾਂ, ਇਹ ਰੱਜੇ ਹੀ, ਰੱਜੇ ਹੀ।
ਰੱਜੇ ਹੀ ਮੀਟ ਮੱਛੀ ਨਾਲ ਖ- ਰੱਜ ਕੇ, ਸਮੈਕ ਨਾਲ ਰੱਜ ਕੇ ਫੇਰ ਸਾਡੇ ਨਾਲ ਗੁੰਡਾਗਰਦੀ ਇਹਨਾਂ ਸਾਡੇ ਨਾਲ ਇੱਥੇ।
ਹਾਂਜੀ ਭਾਜੀ, ਅੱਠ ਨੌ ਦਾ ਟਾਈਮ, ਜ਼ਿਆਦਾ ਟਾਈਮ ਨਹੀਂ ਦਾ।
ਚਾਹੀਦਾ।
ਆ ਅੰਦਰ ਵੀ ਤੇਰੀ ਖੂਨ ਦੀ ਲੱਗੀ, ਜਿਵੇਂ ਜਿੰਦ ਦੇ ਪਿਆਣੇ ਭੱਜਾ ਫਿਰਿਆ।
ਰੋਟੀ ਉਤਰਾ ਹੀ ਪਈ ਹੈ, ਰੋਟੀ ਖਾਂਦਿਆਂ ਨੂੰ ਕਾਪੇ ਮਾਰੇ ਨੇ ਨਾ, ਦਾਤਰ ਮਾਰੇ ਨੇ। ਉਹਨੂੰ ਪਾਣੀ ਪਾ ਪਾ ਬਚਾਉਂਦਾ ਆ, ਉਹਨੇ ਕੀ ਪਤਾ ਬਚਣਾ ਹੈ ਕਿ ਨਹੀਂ।
ਨਹੀਂ ਭਜਣਾ ਉਹਨੇ, ਪਾਣੀ ਨਹੀਂ
ਬਚਣਾ ਤੇ ਸਾਨੂੰ ਸਾਰਾ ਚਾਹੀਦਾ ਹੈ।
ਆਵੇ ਭਾਜੀ, ਜਿੰਦ ਦੇ ਪਿਆਣੇ ਲੁਕਿਆ, ਫਿਰ ਕੱਢ ਕੇ ਲੈ ਗਏ ਨੇ, ਕੱਢ ਕੇ ਲੈ ਗਏ।
ਬਹੁਤ ਜ਼ਿਆਦਾ ਵਾਕਾ ਜਿੰਦ
ਆਵੇ ਇੱਥੇ ਆਣ ਕੇ ਲੁਕ ਗਿਆ ਹੈ ਜਿੰਦ ਦੇ ਪਿਆਣੇ।
ਕੇ ਛਡਾ ਕੇ ਕੱਢਿਆ ਤੇ ਇੱਥੇ ਡਿੱਗ ਪਿਆ, ਇੱਥੇ ਡਿੱਗਾ।
ਸਾਡੇ ਵਿਆਹ ਦਾ ਸਾਰਾ ਸਮਾਨ ਪਿਆ ਹੈ।